ਇਹ ਲਗਭਗ ਐਂ ਲਾ ਲਓ ਵੀ ਅਸੀਂ ਤਾਂ ਆਪਦੀ ਉਮਰ 'ਚ ਪਹਿਲੀ ਵਾਰ ਨਹਿਰੀ ਪਾਣੀ ਚੱਲਦਾ ਦੇਖਿਆ ਜੀ, ਤੇ ਇੱਕ ਨਾਲ ਇਹ ਪੰਜ ਮੋਟਰਾਂ ਦੇ ਕਰੀਬ ਪਾਣੀ ਇੱਕਦਮ ਇਕੱਠਾ ਪੈ ਰਿਹਾ। ਹੁਣ ਐਂ ਲਾ ਲਓ ਵੀ ਸਾਰੇ ਐਂ ਸਾਫ਼ ਕੱਪੜਿਆਂ 'ਚ ਖੜਿਆ, ਕਿਸੇ ਨੂੰ ਕਹੀ ਚੱਕਣ ਦੀ ਵੀ ਲੋੜ ਨਹੀਂ ਹੈਗੀ। ਆਉਂਦਾ ਪਾਨੇ ਨਾਲ ਨਟ ਖੋਲਿਆ, ਪਾਣੀ ਚੱਲ ਪਿਆ, ਬੰਦ ਕਰ ਲਿਆ। ਲਗਭਗ ਐਂ ਲਾ ਲਓ ਵੀ ਇਹ 40 35 40 ਸਾਲਾਂ ਬਾਅਦ ਪਾਣੀ ਪਹੁੰਚਿਆ ਤੇ ਇੱਕ ਮਰਦੇ ਕਿਸਾਨ ਨੂੰ Punjab ਸਰਕਾਰ ਨੇ ਹਲੂਣ ਕੇ ਉਠਾ ਲਿਆ। 9-10 ਘੰਟੇ ਦੇ ਕਰੀਬ ਲਾਈਟ ਆਉਂਦੀ ਆ, ਮੋਟਰਾਂ ਫੇਰ ਵੀ ਬੰਦ ਨੇ, ਮੋਟਰਾਂ ਚਲਾਉਣ ਦੀ ਲੋੜ ਨਹੀਂ ਪਈ। ਕਿਉਂ 10 ਘੰਟੇ ਜਿਹੜੀ ਮੋਟਰ ਚੱਲਣੀ ਸੀ, ਇਹਨੇ 2 ਘੰਟਿਆਂ 'ਚ ਉਹਨਾਂ ਵਾਹਣ ਭਰ ਦੇਣਾਗਾ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਰਕਾਰ ਬਣਨ ਉਪਰੰਤ ਕਿਹਾ ਗਿਆ ਸੀ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਾਂਗੇ, ਪਹੁੰਚਾ ਵੀ ਦਿੱਤਾ ਗਿਆ। ਅਸੀਂ ਅੱਜ ਜ਼ਿਲ੍ਹਾ ਸੰਗਰੂਰ ਦੇ ਪਿੰਡ ਚੰਗਾਲ ਦੇ ਵਿੱਚ ਆਏ ਹਾਂ ਅਤੇ ਜਾਣਨ ਦੇ ਲਈ ਆਏ ਕਿ ਵਾਕਈ ਜੋ ਕਿਸਾਨ ਨੇ, ਜੋ Punjab ਸਰਕਾਰ ਦਾਅਵੇ ਕਰ ਰਹੀ ਆ ਕਿ ਉਹਨਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ, ਕਿ ਵਾਕਈ ਉਹਨਾਂ ਨੂੰ ਨਹਿਰੀ ਪਾਣੀ ਮਿਲ ਵੀ ਰਿਹਾ ਜਾਂ ਫਿਰ ਦਾਅਵੇ ਨੇ ਸਰਕਾਰ ਦੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਨਹਿਰੀ ਪਾਣੀ ਦੀਆਂ ਤਸਵੀਰਾਂ ਨੇ ਅਤੇ ਇਸ ਨਹਿਰੀ ਪਾਣੀ ਨੂੰ ਦੇਖ ਦੇਖ ਜੋ ਕਿਸਾਨ ਨੇ ਖੜੇ ਨੇ, ਉਹ ਖੁਸ਼ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਲਗਾਤਾਰ ਮੋਟਰਾਂ ਚਲਾਉਂਦੇ ਸੀ, ਮੋਟਰਾਂ ਨੂੰ ਬੰਦ ਕਰਨਾ ਪੈਂਦਾ ਸੀ ਤੇ ਬਿਜਲੀ ਵੀ ਕਈ ਕਈ ਘੰਟੇ ਕੱਟ ਮਾਰ ਜਾਂਦੀ ਸੀ। ਕਿਸਾਨ ਦੇ ਨਾਲ ਗੱਲ ਕਰ ਲੈਂਦੇ, ਸਾਡੇ ਨਾਲ ਵੀਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਨਾਮ ਵੀਰੇ?
ਗੁਰਪਿਆਰ ਸਿੰਘ ਜੀ।
ਗੁਰਪਿਆਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਚਿਹਰੇ ਤੇ ਮੁਸਕਾਨ ਆ ਵੀ ਨਹਿਰੀ ਪਾਣੀ ਆ ਗਿਆ, ਲੰਮਾ ਇੰਤਜ਼ਾਰ ਵੀ ਕੀਤਾ ਗਿਆ।
ਬਹੁਤ ਜੀ ਬਹੁਤ। ਇਹ ਲਗਭਗ ਐਂ ਲਾ ਲਓ ਵੀ ਅਸੀਂ ਤਾਂ ਆਪਦੀ ਉਮਰ 'ਚ ਪਹਿਲੀ ਵਾਰ ਨਹਿਰੀ ਪਾਣੀ ਚੱਲਦਾ ਦੇਖਿਆ ਜੀ, ਤੇ ਇੱਕ ਨਾਲ ਇਹ ਪੰਜ ਮੋਟਰਾਂ ਦੇ ਕਰੀਬ ਪਾਣੀ ਇੱਕਦਮ ਇਕੱਠਾ ਪੈ ਰਿਹਾ। ਹੁਣ ਐਂ ਲਾ ਲਓ ਵੀ ਸਾਰੇ ਐਂ ਸਾਫ਼ ਕੱਪੜਿਆਂ 'ਚ ਖੜਿਆ, ਕਿਸੇ ਨੂੰ ਕਹੀ ਚੱਕਣ ਦੀ ਵੀ ਲੋੜ ਨਹੀਂ ਹੈਗੀ। ਆਉਂਦਾ ਪਾਨੇ ਨਾਲ ਨਟ ਖੋਲਿਆ, ਪਾਣੀ ਚੱਲ ਪਿਆ, ਬੰਦ ਕਰ ਲਿਆ। ਤੇ ਬਹੁਤ ਵੱਡੀ ਸਹੂਲਤ ਦਿੱਤੀ ਹੈ Punjab ਸਰਕਾਰ ਨੇ। ਲਗਭਗ ਐਂ ਲਾ ਲਓ ਵੀ ਇਹ 40 35 40 ਸਾਲਾਂ ਬਾਅਦ ਪਾਣੀ ਪਹੁੰਚਿਆ ਤੇ ਇੱਕ ਮਰਦੇ ਕਿਸਾਨ ਨੂੰ Punjab ਸਰਕਾਰ ਨੇ ਹਲੂਣ ਕੇ ਉਠਾ ਲਿਆ।
ਜੇਕਰ ਗੱਲ ਕੀਤੀ ਜਾਵੇ ਨਹਿਰੀ ਪਾਣੀ ਦੇ ਨਾਲ ਕਿੰਨਾ ਕੁ ਕਿਸਾਨ ਨੂੰ ਫਰਕ ਪੈਣ ਵਾਲਾ?
ਬਹੁਤ ਫਰਕ ਪੈ ਰਿਹਾ ਜੀ। ਪਾਣੀ ਬਹੁਤ ਜ਼ਿਆਦਾ ਡੂੰਘੇ ਪਹੁੰਚ ਗਏ ਸੀ। ਆਮ ਬਹੁਤ ਛੋਟੇ ਕਿਸਾਨ ਨੇ ਜਿਨ੍ਹਾਂ ਕੋਲ ਜ਼ਿਆਦਾ ਸੰਸਾਧਨ ਹੈ ਨਹੀਂ, ਉਹ ਬਾਹਲੀਆਂ ਵੱਡੀਆਂ ਮੋਟਰਾਂ ਨਹੀਂ ਲਾ ਸਕਦੇ ਤੇ ਪਾਣੀ ਡੂੰਘੇ ਵੀ ਬਹੁਤ ਹੋ ਗਏ, ਹਰ ਰੋਜ਼ ਮੋਟਰ ਮੱਚ ਗਈ, ਲਾਈਟ ਨਹੀਂ ਆਉਂਦੀ। ਇਹ Punjab ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕਰਤਾ, ਜਿਹੜਾ ਜ਼ਮੀਨ ਦਾ ਪਾਣੀ ਆਪਣੇ ਪੀਣ ਲਈ ਬਚਿਆ ਰਹੂਗਾ।
ਤੇ ਹੁਣ ਲਗਭਗ ਐਂ ਲਾ ਲਓ ਵੀ 9-10 ਘੰਟੇ ਦੇ ਕਰੀਬ ਲਾਈਟ ਆਉਂਦੀ ਆ, ਮੋਟਰਾਂ ਫੇਰ ਵੀ ਬੰਦ ਨੇ, ਮੋਟਰਾਂ ਚਲਾਉਣ ਦੀ ਲੋੜ ਨਹੀਂ ਪਈ, ਕਿਉਂ 10 ਘੰਟੇ ਜਿਹੜੀ ਮੋਟਰ ਚੱਲਣੀ ਸੀ ਇਹਨੇ 2 ਘੰਟਿਆਂ 'ਚ ਉਹਨਾਂ ਵਾਹਣ ਭਰ ਦੇਣਾਗਾ। ਤੇ ਆਪਣਾ ਜ਼ਮੀਨ ਵਾਲਾ ਪਾਣੀ ਵੀ ਬਚਿਆ, ਆਪਣੀ ਬਿਜਲੀ ਵੀ ਬਚੀ ਆ, ਬਿਜਲੀ ਲਈ ਜਿਹੜਾ ਕੋਲਾ ਮੱਚਣਾ ਸੀ ਉਹ ਵੀ ਬਚਿਆ, ਜਿਹੜੇ ਹੋਰ ਖਰਚੇ ਸੀ ਉਹ ਸਾਰੇ ਬਚੇ ਨੇ। ਇੱਕ ਵਾਰ ਇਹ ਪਾਈਪਲਾਈਨ ਪੈ ਕੇ ਇਹ ਕਿਸਾਨ ਦੇ ਸਾਰੇ ਝੰਜਟ ਮੁਕਾ ਤੇ। ਪਹਿਲਾਂ ਜਿਵੇਂ ਹੁੰਦਾ ਸੀ 40-50 ਸਾਲ ਪਹਿਲਾਂ ਖਾਲ ਬਣਾ ਲੈਂਦੇ ਸੀ, ਉਹ ਕਿਤੋਂ ਲੀਕ ਹੋ ਗਿਆ, ਟੁੱਟ ਗਿਆ, Punjab ਸਰਕਾਰ ਨੇ ਉਹ ਦਕੰਮਣ ਹੀ ਖਤਮ ਕਰਤਾ। ਹੁਣ ਇਹ ਉੱਪਰ ਵੀ ਆਪਾਂ ਸਾਰੀ ਜਗ੍ਹਾ ਵਰਤ ਸਕਦੇ ਹਾਂ, ਇਹ ਨਹੀਂ ਪਤਾ ਆਪਾਂ ਨੂੰ ਕਿੱਥੋਂ ਦੀ ਪਾਈਪ ਲੰਘ ਗਿਆ। ਉੱਪਰ ਫਸਲ ਵੀ ਲੱਗਦੀ ਆ, ਉਹ ਸਾਰੀ ਜਗ੍ਹਾ ਵਰਤੀ ਜਾਂਦੀ ਆ। ਬਸ ਆ ਕੇ ਇੱਕ ਪਾਨੇ ਨਾਲ ਨਟ ਖੋਲਣਾ, ਆਪਣਾ ਪਾਣੀ ਚੱਲ ਪਿਆ, ਪਾਣੀ ਉਹ ਪਾਣੀ।
ਤੇ ਪਾਣੀਓ ਪਾਣੀ।
ਸਾਰੇ ਕਿਸਾਨ ਹੁਣ ਐਂ ਲਾ ਲਓ ਵੀ ਭੰਗੜੇ ਪਾਉਂਦੇ ਫਿਰਦੇ ਨੇ ਪਾਣੀ ਵਿੱਚ।
ਜੀ ਬਿਲਕੁਲ, ਗੁਰਪਿਆਰ ਦਾ ਕਹਿਣਾ ਕਿ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਵਾਅਦਾ ਵੀ ਕੀਤਾ ਗਿਆ ਸੀ, ਵਾਅਦਾ ਪੂਰਾ ਹੁੰਦਾ ਹੋਇਆ ਨਜ਼ਰ ਆਉਂਦਾ। ਜੋ ਚੰਗਾਲ ਪਿੰਡ ਦੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਇਸ ਨਹਿਰੀ ਪਾਣੀ ਦੇ ਨਾਲ ਜਿੱਥੇ ਕਿਸਾਨ ਦੀ ਮਿਹਨਤ ਘਟੂਗੀ, ਉੱਥੇ ਹੀ ਕਿਸਾਨ ਦੇ ਜੋ ਖਰਚੇ ਨੇ ਉਹਨਾਂ ਤੇ ਵੀ ਵੱਡਾ ਅਸਰ ਪਊਗਾ, ਉਹ ਵੀ ਘਟਣਗੇ। ਵੀਰ ਸਾਡੇ ਨਾਲ ਹੋਰ ਮੌਜੂਦ ਨੇ। ਕੀ ਨਾਮ ਵੀਰੇ?
ਲਖਵਿੰਦਰ ਸਿੰਘ ਸਰ।
ਲਖਵਿੰਦਰ, ਕਿਸ ਤਰ੍ਹਾਂ ਵੇਖਦੇ ਹੋ ਨਹਿਰੀ ਪਾਣੀ ਛੱਡ ਦਿੱਤਾ ਗਿਆ, ਪਹਿਲੀ ਵਾਰੀ ਆਇਆ ਕਹਿੰਦੇ, ਅੱਜ ਪਹਿਲਾ ਦਿਨ ਸੀ ਜੋ, ਕਿਸ ਤਰ੍ਹਾਂ ਵੇਖ ਰਹੇ ਹੋ, ਕੀ ਕਹਿਣਾ ਬੋਲਣਾ ਚਾਹੁੰਦੇ ਹੋ?
ਹਾਂਜੀ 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 ਸਰ, ਬਹੁਤ ਖੁਸ਼ੀ ਦੀ ਗੱਲ ਆ ਗਈ। ਅਸੀਂ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਆਂਗੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਗਾ। ਬਹੁਤ ਵੱਡਾ ਉਪਰਾਲਾ ਗਾ। ਕਿਸਾਨਾਂ ਨੂੰ ਇਹਦੇ ਨਾਲ ਬਹੁਤ ਵਧੀਆ ਸਹੂਲਤ ਮਿਲ ਰਹੀ ਆ ਪਾਣੀ ਦੀ, ਤੇ ਫਸਲਾਂ ਨੂੰ ਵੀ ਕੋਈ ਉਹ ਨਹੀਂ ਹੈਗਾ, ਮਤਲਬ ਕਿ ਇਹਦਾ ਬਹੁਤ ਫਾਇਦਾ ਹੋ ਰਿਹਾ ਗਾ। ਤੇ ਸਭ ਤੋਂ ਵੱਡੀ ਗੱਲ ਬਿਜਲੀ ਦੀ ਆ ਗਈ। ਬਿਜਲੀ ਇਹਦੇ ਨਾਲ ਜ਼ੀਰੋ ਹੋ ਗਈ। ਮੋਟਰਾਂ ਖੜੀਆਂ ਨੇਗੀਆਂ, ਕਿਸਾਨਾਂ ਦੀਆਂ ਸਾਰੀਆਂ ਮੋਟਰਾਂ ਖੜੀਆਂ ਨੇਗੀਆਂ ਤੇ ਪਾਣੀ ਵਰਤ ਰਹੇ ਨੇਗੇ, ਤੇ ਇਹਦੇ ਨਾਲ ਧਰਤੀ ਦਾ ਜਿਹੜਾ ਪਾਣੀ ਆ ਉਹ ਖਤਮ ਹੋਣ ਤੋਂ ਬਚ ਜਾਊਗਾ। ਬਹੁਤ ਵਧੀਆ, ਅਸੀਂ ਧੰਨਵਾਦ ਕਰਦੇ ਭਗਵੰਤ ਮਾਨ ਸਰਕਾਰ ਦਾ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਜਿੱਥੇ ਨਹਿਰੀ ਪਾਣੀ ਤਾਂ ਹੁਣ ਛੱਡ ਹੀ ਦਿੱਤਾ, ਤੁਹਾਡੇ ਪਿੰਡ ਵੀ ਆ ਗਿਆ, ਖੇਤਾਂ ਦੇ ਵਿੱਚ ਵੀ ਆ ਗਿਆ, ਤੇ ਪਿਛਲੇ ਦਿਨੀ ਭਗਵੰਤ ਸਿੰਘ ਮਾਨ ਨੇ ਇੱਕ ਹੋਰ ਐਲਾਨ ਕੀਤਾ ਕਿ ਜੇਕਰ ਤੁਸੀਂ ਜੀਰੀ ਦਾ ਬਦਲਵਾਂ ਕੋਈ ਹੋਰ ਬੀਜਦੇ ਹੋ ਤਾਂ 17,500 ਰੁਪਇਆ ਪਰ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾਊ ਕਿਸਾਨ ਦਾ।
ਹਾਂਜੀ ਹਾਂਜੀ
ਕਿਸ ਤਰ੍ਹਾਂ ਵੇਖਦੇ ਹੋ?
ਸਰ, ਉਹ ਵੀ ਬਹੁਤ ਵਧੀਆ ਗੱਲ ਆ ਗਈ ਵੀ ਦੇਣਗੇ ਉਹ ਸਾਰਾ ਕੁਝ। ਪਹਿਲਾਂ ਵੀ ਦਿੰਦੇ ਆ ਰਹੇ ਨੇਗੇ, ਮੁਆਵਜ਼ਾ ਵੀ ਦਿੰਦੇ ਆ ਰਹੇ ਨੇਗੇ, ਫ੍ਰੀ ਬਿਜਲੀ ਵੀ ਦਿੰਦੇ ਆ ਰਹੇ ਨੇਗੇ, ਤੇ MSP ਦੀ ਗੱਲ ਕਰੀਏ ਤਾਂ ਉਹ ਵੀ ਥੋੜ੍ਹਾ ਥੋੜ੍ਹਾ ਫਸਲਾਂ 'ਤੇ ਦਿੰਦੇ ਆ ਰਹੇ ਨੇਗੇ। ਵੀ ਅੱਗੇ ਜੇ ਆਪਾਂ ਕਹੀਏ ਵੀ ਅਗਲੇ 5 ਸਾਲ ਤਾਂ ਹੁਣ ਸਰਕਾਰ ਦੇ ਹਲੇ ਚੱਲ ਰਹੇ ਨੇਗੇ, ਅਗਲੇ 2 ਸਾਲਾਂ ਤੱਕ ਸਰਕਾਰ ਨੇ ਕਿਸਾਨਾਂ ਲਈ ਬਹੁਤ ਕੁਝ ਕਰ ਦੇਣਾ ਗਾ। ਤੇ ਅਸੀਂ ਵੀ ਇਹੀ ਚਾਹੁੰਦੇ ਆਂਗੇ ਵੀ ਇਹੀ ਸਰਕਾਰ ਬਣੀ ਰਹੇ ਅਗਲੇ 10 ਸਾਲਾਂ ਤੱਕ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੇ ਸਰਕਾਰ ਰਹਿ ਗਈ ਤਾਂ ਪੂਰੇ Punjab ਨੂੰ, ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਵੀ ਅਸੀਂ ਰੰਗਲਾ Punjab ਬਣਾਵਾਂਗੇ, ਤਾਂ ਇਹ ਰੰਗਲਾ Punjab ਬਣਾਉਣ 'ਚ ਕੋਈ ਕਸਰ ਨਹੀਂ ਛੱਡਣਗੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਕਸਰ ਆਖਿਆ ਜਾਂਦਾ ਕਿ Punjab ਨੂੰ ਰੰਗਲਾ Punjab ਬਣਾਵਾਂਗੇ, ਤੇ ਉੱਥੇ ਹੀ ਕਿਸਾਨ ਵੀ ਕਹਿੰਦੇ ਨੇ ਕਿ ਹੁਣ ਰੰਗਲਾ Punjab ਬਣਾਉਣ ਦੀ ਸ਼ੁਰੂਆਤ ਹੋ ਚੁੱਕੀ ਆ।
ਹੋਰ ਵੀ ਬਾਈ ਜੀ ਖੜੇ ਨੇ ਸਾਡੇ ਨਾਲ। ਕੀ ਨਾਮ ਹੈ ਸਰ?
ਜਸਵੀਰ ਸਿੰਘ ਹੈ ਜੀ।
ਜਸਵੀਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਰਕੇ ਤੁਸੀਂ ਤਾਂ ਆਪਣੀ ਉਮਰ ਦੇ ਵਿੱਚ ਕਈ ਪੜਾਅ ਦੇਖ ਲਏ, ਖਾਲ ਵੀ ਦੇਖੇ ਨੇ ਜਦੋਂ ਪਾਣੀ ਆਉਂਦਾ ਸੀ, ਤੇ ਹੁਣ ਅੰਡਰਗਰਾਉਂਡ ਪਾਈਪਾਂ ਵੀ ਪਾ ਦਿੱਤੀਆਂ ਗਈਆਂ, ਨਹਿਰੀ ਪਾਣੀ ਤੁਹਾਡੇ ਖੇਤਾਂ ਤੱਕ ਪਹੁੰਚ ਗਿਆ।
ਹਾਂਜੀ, ਸਾਰੇ ਬਹੁਤ ਦੂਰ ਲੰਘ ਗਿਆ ਪਾਣੀ, ਹੁਣ ਮੋਟਰਾਂ ਚਲਾਉਣ ਦੀ ਬਿਲਕੁਲ ਲੋੜ ਨਹੀਂ ਪੈਂਦੀ। ਤੇ ਅੱਗੇ ਵਾਸਤੇ ਅਸੀਂ ਇਹ ਵੀ ਆਸ ਕਰਦੇ ਆ ਵੀ ਜਿਹਦੇ ਖੇਤਾਂ ਤੱਕ ਨਹੀਂ ਪਹੁੰਚਿਆ ਉਹ ਵੀ ਪਹੁੰਚਾ ਦੇਣ। ਅਸੀਂ ਧੰਨਵਾਦੀ ਹਾਂ ਸਰਕਾਰ ਦੇ ਵੀ ਬਹੁਤ ਕਿਸਾਨ ਦੇ ਨਾਲ ਖੜੇ ਨੇ, ਬਹੁਤ ਅੱਗੇ ਕਦਮ ਚੁੱਕ ਰਹੇ ਨੇ।
ਜੀ ਬਿਲਕੁਲ, ਕਹਿੰਦੇ ਨੇ ਸਰਕਾਰ ਦੇ ਧੰਨਵਾਦ ਕਰਦੇ ਹਾਂ ਕਿਉਂਕਿ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਚੰਗਾਲ ਪਿੰਡ ਦੇ ਜੋ ਕਿਸਾਨ ਨੇ ਉਹ ਪੂਰਾ ਹੋ ਗਿਆ ਤੇ ਪਾਣੀ ਨੂੰ ਦੇਖ ਦੇਖ ਕੇ ਗਦਗਦ ਹੋ ਰਹੇ ਨੇ। ਕੀ ਨਾਮ ਹੈ ਸਰ?
ਸੁਖਦੇਵ ਸਿੰਘ ਜੀ।
ਸੁਖਦੇਵ, ਕਿਸ ਤਰ੍ਹਾਂ ਵੇਖਦੇ ਹੋ, ਪਹਿਲਾਂ ਲਗਾਤਾਰ ਮੋਟਰਾਂ ਚਲਾਉਂਦੇ ਸੀ ਜਦੋਂ ਜੀਰੀ ਲਾਉਂਦੇ ਸੀ, ਹੁਣ ਸਮਾਂ ਪਾਣੀ ਲਾਉਣ ਦਾ ਜੀਰੀ ਤੇ, ਅੱਜ ਨਹਿਰੀ ਪਾਣੀ ਛੱਡ ਦਿੱਤਾ ਗਿਆ।
ਅਸੀਂ ਪਹਿਲਾਂ ਸੰਗਤ ਨੂੰ ਸਾਰੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਤੀਆਂ ਉਦੋਂ ਸਾਤੋਂ 10ਵਾਂ ਹਿੱਸਾ ਭਰਾਉਣ ਨੂੰ ਕਹਿੰਦੇ ਤੇ ਸਾਡੇ ਲੋਕਾਂ ਤੋਂ ਅਸੀਂ ਭਰ ਨਹੀਂ ਸਕੇ ਉਹ। ਇਹਨਾਂ ਨੇ ਜਦੋਂ ਸਾਨੂੰ ਹੁਣ ਖਾਲ ਅੰਡਰਗਰਾਉਂਡ ਪਾਉਣੇ ਸ਼ੁਰੂ ਕਰਤੇ, ਇਹਨਾਂ ਨੇ ਕਿਹਾ ਵੀ ਅਸੀਂ ਕੋਈ ਪੈਸਾ ਨਹੀਂ ਭਰਾਉਣਾ। ਇਹ ਬਹੁਤ ਵਧੀਆ ਕੰਮ ਹੈ ਕਿ ਪਿੰਡ ਤੋਂ ਪੈਸਾ ਇਕੱਠਾ ਨਹੀਂ ਹੋ ਰਿਹਾ ਸੀ, ਬਹੁਤ ਔਖਾ ਸੀਗਾ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹ ਜਿਹੜਾ ਸਾਡੇ ਤੱਕ ਨਹਿਰੀ ਪਾਣੀ ਪਹੁੰਚਾਤਾ।
ਜੀ, ਕੀ ਨਾਮ ਹੈ ਸਰ?
ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ, ਨੌਜਵਾਨ ਹੋ, ਕਿਸਾਨ ਹੋ, ਕਿਉਂਕਿ ਨੌਜਵਾਨ ਜਿੱਥੇ ਵਿਦੇਸ਼ਾਂ ਵੱਲ ਜਾ ਰਹੇ ਨੇ ਉੱਥੇ ਹੀ Punjab ਦੇ ਵਿੱਚ ਰਹਿ ਕੇ ਕੋਈ ਖੇਤੀ ਕਰ ਰਿਹਾ, ਕੋਈ ਆਪਣਾ ਕਾਰੋਬਾਰ ਕਰ ਰਿਹਾ, ਪਰ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਪਹਿਲਾਂ ਤਾਂ ਜੀ Punjab ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, MLA ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਭਰਾ ਜੀ ਦਾ, ਜਿਨ੍ਹਾਂ ਨੇ ਪਾਈਪਲਾਈਨ ਸਾਡੇ ਪਾਈ ਹੈ। ਬਹੁਤ ਬੁਰਾ ਹਾਲ ਸੀਗਾ ਜੀ, ਉਰੋਂ ਦੀ ਜਾਂਦਾ ਸੀ, ਸਾਡੀ ਤਾਂ ਦਾਦੇ ਪੜਦਾਦਿਆਂ ਵੇਲਿਆਂ ਦਾ ਪਾਇਆ ਸੀਗਾ ਜੀ ਖਾਲ, ਉਹ ਇੱਥੇ ਹੀ ਖੇਤਾਂ 'ਚ ਹੀ ਲੀਕ ਹੋਈ ਜਾਂਦਾ ਸੀ, ਫੁੱਟਿਆ ਹੋਇਆ, ਬਹੁਤ ਬੁਰੀ ਹਾਲਤ ਸੀਗੀ। ਹੁਣ ਆਹ ਪਾਈਪਲਾਈਨ ਪੈ ਕੇ ਜੀ ਇਹ ਅੱਜ ਪਾਣੀ ਆਇਆ ਪਹਿਲੇ ਦਿਨ, ਦੇਖ ਲਓ ਜੀ ਸਾਰਿਆਂ ਦੇ ਬਸ ਆਹ 2-4 ਇੰਚ ਆਈ ਆ ਦੇਖੋ। ਇਹਦੇ ਨਾਲ ਅਸੀਂ ਬਸ ਕਹੀ ਨਹੀਂ ਚੱਕਣ ਦੀ ਲੋੜ ਨਹੀਂ, ਉਹ ਨਟ ਖੋਲ ਦਿਆਂਗੇ ਤੇ ਨਾਲ ਦੀ ਨਾਲ ਸਾਡੇ ਖੇਤਾਂ ਦੇ ਵਿੱਚ ਪਾਣੀ ਆ ਜਾਂਦਾ ਜੀ, ਸਾਨੂੰ ਕਹੀ ਚੱਕਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਜੀ।
ਬਸ,
ਇੰਨਾ ਜ਼ਿਆਦਾ ਦੇਖੋ ਲਾਈਟ ਚੱਲ ਰਹੀ ਹੈ ਜੀ, 10-10 ਘੰਟੇ ਲਾਈਟ ਆਉਂਦੀ ਹੈਗੀ, ਸਾਡੀ ਮੋਟਰ ਖੜੀ ਹੈ ਜੀ, ਸਾਨੂੰ ਜ਼ਰੂਰਤ ਨਹੀਂ ਪੈ ਰਹੀ ਵੀ ਅਸੀਂ ਮੋਟਰ ਚਲਾਈਏ। ਇਹਨਾਂ ਨੇ Punjab ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕਰਕੇ ਸਾਨੂੰ ਪਾਈਪਲਾਈਨ ਪਾ ਕੇ ਦਿੱਤੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ ਜੀ MLA ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਜੀ, ਸਾਡੇ ਪਾਣੀ ਪੈਣ ਲੱਗਿਆ ਜੀ। ਪਹਿਲਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਸਾਨੂੰ। ਫਸਲਾਂ ਦੇਖ ਲਓ ਜੀ, ਸਾਨੂੰ ਅੱਧਾ ਰੇਹ ਪਾਉਣ ਦੀ ਲੋੜ ਪੈਂਦੀ ਹੈ, ਫਸਲ ਬਹੁਤ ਸੋਹਣੀ ਖੜੀ ਹੈ, ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਬਹੁਤ ਸੋਹਣੀ ਫਸਲ ਹੋ ਰਹੀ ਹੈ ਜੀ ਸਾਨੂੰ।
ਜੀ ਬਿਲਕੁਲ, ਚੰਗਾਲ ਦੇ ਕਿਸਾਨਾਂ ਦਾ ਕਹਿਣਾ ਕਿ Punjab ਸਰਕਾਰ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਸੰਗਰੂਰ ਤੋਂ ਜੋ ਵਿਧਾਇਕ ਨੇ ਨਰਿੰਦਰ ਕੌਰ ਭਰਾਜ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਉਦਮ ਸਦਕਾ ਪਿੰਡ ਚੰਗਾਲ ਦੇ ਵਿੱਚ ਕਿਸਾਨਾਂ ਨੂੰ ਨਹਿਰੀ ਪਾਣੀ ਮਿਲਣਾ ਸ਼ੁਰੂ ਹੋ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, ਸੰਗਰੂਰ।